ਜੀ ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੇ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ ਇੱਥੇ ਕੁਝ ਕਿ ਸਮਾਚਾਰ ਪਹਿਲਾਂ ਮੈਂ ਸਮਾਂ ਲੈਣ ਜਾ ਰਿਹਾ ਤੇ ਦੁਨੀਆ ਇਕੱਠੀ ਹੋਈ ਦੀ ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ ਗੋਲੀ ਇੱਧਾ ਚੱਲੀ ਕਿ ਗੋਲੀ ਇੱਧਾ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ ਉਹਦੇ ਸ਼ੀਸ਼ੇ ਦੇ ਵੀ ਗੋਲੀ ਤਾਂ ਨਿਸ਼ਾਨ ਲੱਗਾਦਾ ਵਾ ਤੇ ਬੱਚੇ ਸਹਿਮੇ ਦੇ ਹੀ ਨੇ ਦੁਨੀਆ ਇੰਨੀ ਸਹਿਮ ਗਈ ਦੀ ਹੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ ਕਿ ਪਤਾ ਨਹੀਂ ਕਿਉਂ ਨਹੀਂ ਹੁੰਦੀ ਇਹ ਪੁਲਿਸ ਵਾਲੇ ਦੱਸਣਗੇ ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁੱਖਾ ਵਾ ਉਹਦੇ ਕੈਮਰਾ ਲੱਗਾ ਦਾ ਵਾ ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲਿਆ ਚੱਲੇ ਆ ਤੇ ਜੋ ਵੀ ਤੈ ਕਿਨੇ ਕੀ ਲੱਗਾ ਕੀ ਹੋਇਆ ਕਿ ਲੜਾਈ ਹੋਈ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸ ਨੂੰ ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ ਮੈਨੂੰ ਸੁਣੇ ਚ ਆਇਆ ਇੱਥੇ ਗੋਲੀ ਚੱਲੀ ਕਿਸੇ ਦੇ ਵੱਜੀ ਵੀ ਉਨੇ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਕਿ ਕਿੱਥੋਂ ਕੀ ਹੋਇਆ ਵਾ ਪਰ ਜੋ ਵੀ ਹੋਇਆ ਬੜੀ ਮੰਦ ਭਾਗੀ ਖਬਰ ਹੋਈ ਆ ਆਏ ਦਿਨ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੇ ਗੋਲੀ ਚੱਲੀ ਰਹਿੰਦੀ ਐ ਮਰਣਾ ਰਵਿੰਦਰ ਸਿੰਘ ਪਤਾ ਨਹੀਂ ਹੈਗਾ ਕਹਿੰਦੇ ਮੈਂ ਤੇ ਕਹਿੰਦੇ ਲੈਂਚ ਟਾਈਮ ਕਰਨ ਗਿਆ ਆ ਘਰ ਤੇ ਮੈਂ ਜਦੋਂ ਗੁੜਿਆਣੇ ਫੋਨ ਕੀਤਾ ਮੈਂ ਉਦੋਂ ਆਇਆ ਜੋ ਕਹਿੰਦੇ ਬਾਹਰ ਲੜਾਈ ਹੋਣਦੀ ਐ ਇਹ ਕਿਹੜਾ ਸਲੂਨਾ ਕਿੰਨਾ ਦਾ ਇਹ ਮੇਰਾ ਸਲੂਨ ਆ ਲੇਡੀਜ਼ ਸਲੂਨ ਆ ਕੀ ਨਾਮ ਹੈ ਮੈਜਿਕ ਟੈਸ ਸਲੂਨ ਜੋ ਕੋਈ ਤੁਹਾਨੂੰ ਤੁਹਾਨੂੰ ਜਿਮਕੀ ਨਹੀਂ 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 ਭਾਜੀ ਕੋਈ ਧੁੰਗੀ ਜਮਕੀ ਨਹੀਂ ਮੈਂ ਤਾਂ ਆਪ ਡਿਲੀਵਰੀ ਵਾਲੇ ਦਾ ਕੰਮ ਕਰਦਾ ਨਾਲ ਫਟਾ ਕਿੰਨੇ ਕੋਈ ਨਹੀਂ ਇਹ ਨਹੀਂ ਕਿ ਪਤਾ ਹੈਗਾ ਕਿੰਨੇ ਕੋਈ ਦੀ ਗੱਲ ਇਹ ਵੀ ਭਾਈ ਪਤਾ ਹੈਗਾ ਮੈਂ ਤੇ ਕਾਲ ਗਈ ਮੈਂ ਫੇਰ ਆਇਆ ਫਸਟ ਟਾਈਮ ਹੀ ਹੋਇਆ ਅੱਜ ਹੁਣ ਸਾਈ ਆ ਹੁਣ ਆਈ ਹੈ ਮੈਂ ਰ ਆਇਆ ਕਹਿੰਦਾ ਜਦੋਂ ਆਏ ਉਦੋਂ ਹੁਣੇ ਆਏ ਆ ਵੀ ਚਾਹ ਲੈ ਕੇ ਆਏ ਮੈਂ ਚੱਲ ਚਾਹ ਦੁਕਾਨ ਤੇ ਪੀਣੇ ਆ ਕੇ ਬਸ ਤੇ ਹੁਣ ਆਣ ਕੇ ਦੇਖਦੇ ਸੇ ਗੋਲੀ ਤੇ ਨਹੀਂ ਚਾਹ ਨਹੀਂ ਅਗੇ ਤੇ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ ਜੇ ਕੋਈ ਕਲੀਅਰ ਨਹੀਂ ਹੈਗਾ ਨਾ ਕੋਈ ਮਦਈ ਆਇਆ ਆ ਸਾਹਮਣੇ ਇਹ ਕੋਈ ਗੱਲ ਸਾਹਮਣੇ ਆਉਂਦੀ ਕਿ ਮਦਈ ਬਿਆਨ ਲਿਖੋ ਨਾ ਤੇ ਉਸ ਦਾ ਨਾਂ ਕਰੰਦ ਕੋਈ ਦਾ ਬਦਲ ਲਗਾ ਕੋਈ ਜਕਮੀ ਵੀ ਹੈ ਕਾਉਂਟਰ ਨਹੀਂ ਅਜੇ ਅਜੇ ਕੋਈ ਅਜੋਜੀ ਗੱਲ ਪਤਾ ਸਾਹਮਣੇ ਜੀ ਕਿ ਨੁਕਸਾਨ ਅਜੇ ਕੋਈ ਕਲੀਅਰ ਹੀ ਨਹੀਂ ਜੀ ਅਜੇ ਤਾਂ ਸਿਰਫ ਪੁਲ ਕੋ ਪਤਾ ਲੱਗਾ ਵੀ ਇਹ ਗੋਲੀ ਕਲੀਅਰ ਹੈ ਪਾ ਗੋਲੀ ਚੱਲੀ ਦਾ ਪਤਾ ਨਹੀਂ ਇਹ even ਪਤਾ ਇੱਕ ਘੰਟੇ ਦੋ ਰੋਜ਼ ਕਿਵੇਂ ਦੱਸੋ ਪੁਲ ਕਿੰਨੇ ਮਿਲੇ ਕੁਝ ਵੀ ਨਹੀਂ ਮਿਲਿਆ ਜੇ ਮੁਕਤ ਕੁਕਾ ਜੀ ਜਦੋਂ ਗੋਲੀ ਚੱਲੀ ਆ ਕਿਨੇ ਚਲਾਈ ਆ ਕਿਹਦੇ ਤੇ ਲੱਗੀ ਆ ਕੋਈ ਖੇੜੀ ਪਤਾ ਨਹੀਂ ਯਾਰ ਤੁਸੀਂ ਕਾਜੀ ਤੇ ਲੈ ਲੀਓ ਨਹੀ ਟੀਵੀ ਆ ਰਹੇ ਜਿੰਨੇ ਟੀਵੀ ਆ ਚੁੱਕੀ ਨਹੀਂ ਨਹੀਂ ਟੀਵੀ ਨੇ ਆ ਸਰ ਆਪਨੇ ਟੀਵੀ ਆ ਰਹੇ ਆ ਸਰ ਗਲਤ ਟੀਵੀ ਆ ਤੇ ਕੁਝ ਇੱਕ ਮਿੰਟ ਹੋ ਜਾਓ ਹਾਂ ਪਰ ਇਹ ਨਹੀਂ ਕਿ ਨਾ ਟੀਵੀ ਦੇਖੋ ਜੀ ਅੱਗੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ ਜਿਹੜਾ ਕੋਈ ਬਿਆਨ ਲਿਖਾਉ ਉਹ ਤੁਹਾਨੂੰ ਕਾਰਵਾਈ ਕਰਾਂਗੇ ਕੋਈ ਗੱਲ ਨਹੀਂ ਜੇ ਦੋਸ਼ੀ ਜਿਹੜੀ ਦੋਸ਼ੀ ਪੈ ਜਾਣਗੇ ਉਹਨੂੰ ਪੁਲਿਸ ਅਲਰਟ ਹੈ